Jai Sai Ji Data Bhali Kre। Gulam da Gulam channel ਦੇਖ ਰਹੀਆਂ ਰੱਬੀ ਰੂਹਾਂ ਦਾ ਸਾਡੇ ਇਸ ਚੈਨਲ ਤੇ ਨਿੱਘਾ ਸਵਾਗਤ ਹੈ ਜੀ। ਜੇਕਰ ਤੁਸੀਂ ਵੀ ਇਸ ਚੈਨਲ ਤੇ ਨਵੇਂ ਹੋ ਤਾਂ ਇਸ ਚੈਨਲ ਨੂੰ ਸਬਸਕ੍ਰਾਈਬ ਕਰਕੇ ਲਾਈਕ, share ਅਤੇ comment ਕਰਨਾ ਨਾ ਭੁੱਲਣਾ, ਤਾਂ ਕਿ ਜੋ ਸਾਡੀਆਂ ਆਉਣ ਵਾਲੀਆਂ ਨਵੀਆਂ ਵੀਡੀਓ ਦੀ ਅਪਡੇਟ ਤੁਹਾਡੇ ਤੱਕ ਪਹੁੰਚ ਸਕੇ। ਤੇ ਆਓ ਹੁਣ ਆਪਾਂ ਸਾਰੇ ਆਪੋ ਆਪਣੇ ਪੀਰੋ ਮੁਰਸ਼ਦ ਦਾ ਨਾਮ ਲੈ ਕੇ ਇਸ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਅੱਜ ਅਸੀਂ ਇਸ ਵੀਡੀਓ ਰਾਹੀਂ ਤੁਹਾਡੇ ਨਾਲ ਗੱਲ ਸਾਂਝੀ ਕਰਾਂਗੇ Rizq ਕੀ ਹੁੰਦਾ ਹੈ ਅਤੇ ਇਸ ਦੀ ਬਰਕਤ ਆਪਾਂ ਕਿਵੇਂ ਪਾ ਸਕਦੇ ਹਾਂ। Rizq ਦੇਖੋ, ਰੱਬ ਵੱਲੋਂ ਦਿੱਤੀ ਹਰ ਨਿਮਤ ਸਾਡੇ ਲਈ Rizq ਹੁੰਦੀ ਹੈ, ਚਾਹੇ ਉਹ ਪੈਸਾ ਹੋਵੇ, ਰੁਜ਼ਗਾਰ ਹੋਵੇ, ਰੋਟੀ ਰੋਜ਼ੀ ਹੋਵੇ ਜਾਂ ਫਿਰ ਸਾਡੀ ਤੰਦਰੁਸਤੀ ਹੋਵੇ। ਇੱਥੋਂ ਤੱਕ ਸਾਡੇ ਸਰੀਰ ਦੇ ਅੰਦਰ ਜਿਹੜਾ ਗਰਦਿਸ਼ੇ ਖੂਨ ਜਾਰੀ ਹੈ, ਉਹ ਵੀ ਰੱਬ ਵੱਲੋਂ ਦਿੱਤਾ ਗਿਆ ਸਾਡੇ ਲਈ ਇੱਕ ਅਣਮੁੱਲਾ ਤੋਹਫ਼ਾ ਹੈ। ਇਹਨਾਂ ਸਭ ਨਿਮਤਾਂ ਦਾ ਸਾਨੂੰ ਆਪਣੇ ਰੱਬ ਦਾ ਹਮੇਸ਼ਾ ਸ਼ੁਕਰਗੁਜ਼ਾਰ ਹੋਣਾ ਚਾਹੀਦਾ ਹੈ, ਭਾਵ ਹਮੇਸ਼ਾ ਉਸ ਦਾ ਸ਼ੁਕਰ ਕਰਨਾ ਚਾਹੀਦਾ ਹੈ। ਜਦੋਂ ਵੀ Rizq ਵਿੱਚ ਕਮੀ ਆਉਣ ਲੱਗੇ ਤਾਂ ਆਪਾਂ ਕੀ ਕਰਨਾ ਹੈ? ਆਪਾਂ ਸਦਕਾ ਕਰਨਾ ਹੈ। ਆਪਾਂ ਸਦਕਾ ਕਰਕੇ ਆਪਣੇ ਰੱਬ ਨਾਲ ਰੂਹਾਨੀਅਤ ਦਾ ਕਾਰੋਬਾਰ ਸ਼ੁਰੂ ਕਰਨਾ ਹੈ। ਸਦਕਾ ਕਰਨ ਨਾਲ ਤੁਹਾਡੇ Rizq ਵਿੱਚ ਜ਼ਰੂਰ ਵਾਧਾ ਹੋਣਾ ਸ਼ੁਰੂ ਹੋ ਜਾਵੇਗਾ। ਇਹ ਅੱਲਾਹ ਤਾਲਾ ਦਾ ਆਪਣੇ ਸੱਚੇ ਔਰ ਪੱਕੇ ਮੁਰੀਦ ਨਾਲ ਪੱਕਾ ਵਾਅਦਾ ਹੁੰਦਾ ਹੈ ਔਰ ਰੱਬ ਦਾ ਕੀਤਾ ਵਾਅਦਾ ਕਦੀ ਝੂਠਾ ਨਹੀਂ ਨਿਕਲਿਆ। Rizq ਵਧਾਉਣ ਲਈ ਇਨਸਾਨ ਨੂੰ ਕੀ ਕਰਨਾ ਚਾਹੀਦਾ ਹੈ? ਦੇਖੋ, ਜੇ ਆਪਾਂ ਆਪਣਾ Rizq ਵਧਾਉਣਾ ਚਾਹੁੰਦੇ ਹਾਂ, ਸਾਨੂੰ ਲੱਗਦਾ ਸਾਡੇ Rizq ਵਿੱਚ ਕਮੀ ਹੈ, ਇਸ ਨੂੰ ਵਧਾਉਣ ਲਈ ਸਾਨੂੰ ਬੇਸਹਾਰਾ ਲੋਕਾਂ ਦੀ ਮਦਦ ਕਰਨੀ ਚਾਹੀਦੀ ਹੈ। ਦੋਸਤ, ਮਿੱਤਰ, ਰਿਸ਼ਤੇਦਾਰਾਂ ਜੋ ਬਿਮਾਰ ਹੋਣ ਜਾਂ ਬਿਮਾਰੀ ਦੇ ਕਰਕੇ ਆਪਣਾ ਇਲਾਜ ਨਾ ਕਰਾਉਣ, ਠੀਕ ਹੈ, ਇਲਾਜ ਕਰਾਉਣ ਦੀ ਉਹਨਾਂ 'ਚ ਸਮਰੱਥਾ ਨਾ ਹੋਵੇ, ਯਤੀਮ ਹੋਣ ਕਰਕੇ ਉਹ ਇਲਾਜ ਤੋਂ ਵਾਂਝੇ ਰਹਿ ਜਾਂਦੇ ਹੋਣ, ਕਿਸੇ ਦੀ ਬੱਚੀ ਦਾ ਪੜ੍ਹਾਈ ਦਾ ਖਰਚਾ ਚੱਕ ਲਓ ਜਾਂ ਵਿਆਹ ਲਈ ਉਹਦੀ ਮਦਦ ਕਰ ਦਿਓ। ਇਸ ਤਰ੍ਹਾਂ ਦੀਆਂ ਕਈ ਹੋਰ ਵੀ ਜਿਹੜੀਆਂ ਜ਼ਰੂਰਤਾਂ ਹੁੰਦੀਆਂ ਆਪਾਂ ਪੂਰੀਆਂ ਕਰ ਸਕਦੇ ਹਾਂ। ਅਸੀਂ ਇੱਥੇ ਕਿਸੇ ਦੀ ਬਰਾਬਰੀ ਨਹੀਂ ਕਰਨੀ। ਬਰਾਬਰੀ ਭਾਵ ਜੇ ਕਿਸੇ ਨੂੰ ਤੁਹਾਡਾ ਮਤਲਬ ਜੇ ਕਿਸੇ ਲਈ ਤੁਸੀਂ ਚੰਗੇ ਨਹੀਂ ਹੋ, ਜਾਂ ਭਾਵ ਜੇ ਕਿਸੇ ਨੇ ਤੁਹਾਡਾ ਦਿਲ ਦੁਖਾਇਆ ਹੋਵੇ ਜਾਂ ਤੁਹਾਡੇ ਨਾਲ ਕੋਈ ਮਾੜੀ ਕੀਤੀ ਹੋਵੇ, ਤਾਂ ਉੱਥੇ ਅਸੀਂ ਇਹ ਨਹੀਂ ਸੋਚਣਾ ਕਿ ਉਹਨੇ ਮੇਰੇ ਨਾਲ ਇਸ ਟਾਈਮ ਆਹ ਕੀਤਾ ਸੀ, ਉਹ ਕੀਤਾ ਸੀ, ਇਸ ਕਰਕੇ ਮੈਂ ਉਹਦੀ ਮਦਦ ਨਹੀਂ ਕਰਨੀ। ਦੇਖੋ, ਜਿਹੜਾ ਟਾਈਮ ਨਿਕਲ ਗਿਆ ਉਹਨੂੰ ਤਾਂ ਰੱਬ ਵੀ ਚੇਂਜ ਨਹੀਂ ਕਰ ਸਕਦਾ।
ਸਗੋਂ ਉੱਥੇ ਤਾਂ ਸਾਨੂੰ ਜ਼ਿਆਦਾ ਉਹਦਾ ਸਾਥ ਦੇਣ ਦੀ ਜ਼ਰੂਰਤ ਹੈ, ਕਿਉਂਕਿ ਇੱਦਾਂ ਦੀ ਸਿਚੁਏਸ਼ਨ ਵਿੱਚ ਹੀ ਰੱਬ ਆਪਣੇ ਸੱਚੇ ਔਰ ਪੱਕੇ ਮੁਰੀਦ ਦੀ ਪ੍ਰੀਖਿਆ ਲੈਂਦਾ ਹੈ ਅਤੇ ਉਹਦੀ ਮਦਦ ਕਰਨ ਨਾਲ ਤੁਸੀਂ ਛੋਟੇ ਨਹੀਂ ਹੋਣ ਲੱਗੇ, ਸਗੋਂ ਰੱਬ ਦੀ ਨਿਗਾਹ ਵਿੱਚ ਉੱਚੇ ਹੀ ਹੋਵੋਗੇ। ਅਸੀਂ ਆਪਣੇ ਜੀਵਨ ਵਿੱਚ ਕਦੇ ਵੀ ਕਿਸੇ ਤੋਂ ਬਦਲੇ ਦੀ ਭਾਵਨਾ ਨਹੀਂ ਰੱਖਣੀ, ਸਭ ਕੁਛ ਆਪਣੇ ਮਾਲਕ 'ਤੇ ਛੱਡ ਕੇ ਅੱਗੇ ਵਧਣਾ ਹੈ। ਇਹ ਕੁਝ ਗੱਲਾਂ ਨੇ ਜਿਨ੍ਹਾਂ 'ਤੇ ਸਾਨੂੰ ਧਿਆਨ ਦੇਣ ਦੀ ਲੋੜ ਹੈ। ਤੁਸੀਂ ਜਿੰਨਾ ਮਰਜ਼ੀ ਗੁਰੂ ਘਰ ਵੱਲ ਜਾਓ, ਇੱਥੇ ਕਈ ਸੱਜਣ ਕਹਿਣਗੇ ਅਸੀਂ ਤਾਂ ਰੋਜ਼ ਗੁਰੂ ਘਰ ਜਾਂਦੇ ਹਾਂ, ਮੀਂਹ ਹੋਵੇ, ਹਨੇਰੀ ਹੋਵੇ, ਧੁੱਪ ਹੋਵੇ ਅਤੇ ਛਾਂ ਹੋਵੇ, ਅਸੀਂ ਕਦੀ ਨਾਗਾ ਨਹੀਂ ਪੈਣ ਦਿੱਤਾ। ਬਹੁਤ ਚੰਗੀ ਗੱਲ ਹੈ, ਠੀਕ ਹੈ, ਗੁਰੂ ਘਰ ਜਾਣਾ ਬਹੁਤ ਚੰਗੀ ਗੱਲ ਹੈ, ਰੋਜ਼ ਜਾਣਾ ਉਸ ਤੋਂ ਵੀ ਚੰਗਾ ਹੈ। ਪਰ ਮਸਲਾ ਇੱਥੇ ਇਹ ਹੈ, ਆਪਾਂ ਗੁਰੂ ਘਰ ਜਾ ਕੇ ਸਿਰਫ ਜਾਣ ਆਉਣ ਤੱਕ ਹੀ ਹੈ ਜਾਂ ਆਪਾਂ ਉੱਥੋਂ ਕੁਛ ਲੈ ਕੇ ਵੀ ਵਾਪਸ ਆਏ? ਪੀਰੋ ਮੁਰਸ਼ਿਦ ਹਮੇਸ਼ਾ ਆਪਣੇ ਮੁਰੀਦਾਂ ਨੂੰ ਕਹਿੰਦੇ ਨੇ, ਤੂੰ ਜਿੰਨਾ ਮਰਜ਼ੀ ਜਿੰਨੀ ਦੇਰ ਤੱਕ ਆਈ ਚੱਲ, ਆ ਗਿਆ ਚਲਾ ਗਿਆ, ਆ ਗਿਆ ਚਲਾ ਗਿਆ, ਬਸ ਤੇਰਾ ਸਫ਼ਰ ਇੱਥੋਂ ਤੱਕ ਦਾ ਹੈ। ਮਸਲਾ ਤਾਂ ਇਹ ਹੈ ਤੂੰ ਇੱਥੋਂ ਸਾਡੀ ਰਹਿਮਤ ਨੂੰ ਲੈ ਕੇ ਗਿਆ ਜਾਂ ਨਹੀਂ ਗਿਆ। ਆਪਾਂ ਗੁਰੂ ਘਰ ਜਾਂਦੇ ਹਾਂ ਜੀ, ਉੱਥੇ ਆਪਾਂ ਮੱਥਾ ਟੇਕਦੇ ਹਾਂ। ਇੱਕ ਟਾਈਮ 'ਤੇ ਕਈ ਲੋਕ ਮੱਥਾ ਟੇਕਦੇ, ਹੋ ਸਕਦਾ ਉਸ ਟਾਈਮ 50 ਜਣੇ ਤੁਹਾਡੇ ਲਾਗੇ ਹੋਣ, 100 ਜਣੇ ਹੋਣ, 20 ਜਣੇ ਹੋਣ, 10 ਜਣੇ ਹੋਣ, ਪਰ ਹਰ ਇੱਕ ਦੀ ਮੁਰਾਦ ਉਸੇ ਟਾਈਮ ਨਹੀਂ ਪੂਰੀ ਹੁੰਦੀ। ਇਹਨੂੰ ਸਮਝਣ ਦੀ ਲੋੜ ਹੈ। ਦੇਖੋ, ਆਉਣਾ ਜਾਣਾ ਤਾਂ ਠੀਕ ਹੈ, ਪਰ ਜੇਕਰ ਆਪਾਂ ਉੱਥੋਂ ਕੁਝ ਸਿੱਖ ਕੇ ਨਹੀਂ ਆਏ ਤਾਂ ਸਾਡੇ ਜਾਣ ਦਾ ਕੋਈ ਮਕਸਦ ਨਹੀਂ ਹੈ। ਕਿਉਂਕਿ ਆਪਾਂ ਗੁਰੂ ਘਰ ਜਾਂਦੇ ਹਾਂ ਵੀ ਆਪਣੀ ਮੈਂ ਨਹੀਂ ਛੱਡਦੇ, ਭਾਵ ਕਿਸੇ ਦੀ ਹੈਲਪ ਕਰਨੀ ਹੋਵੇ ਤਾਂ ਆਪਾਂ ਸੋਚਾਂ ਵਿਚਾਰਾਂ 'ਚ ਪੈ ਜਾਂਦੇ ਹਾਂ ਕਿ ਇਸ ਬੰਦੇ ਤੋਂ ਮੈਨੂੰ ਫਾਇਦਾ ਹੋਏਗਾ ਜਾਂ ਇਸ ਬੰਦੇ ਨੇ ਮੇਰੇ ਨਾਲ ਉਦੋਂ ਮਾੜੀ ਕੀਤੀ ਸੀ, ਮੈਂ ਇਹਦੀ ਹੈਲਪ ਨਹੀਂ ਕਰਨੀ। ਇੱਦਾਂ ਦੇ ਵਿਚਾਰ ਸਾਡੇ ਜਿਹੜੇ ਉਹ ਮਨ ਦੇ ਵਿੱਚ ਚੱਲਣ ਲੱਗ ਜਾਂਦੇ ਆ। ਪਰ ਅਸੀਂ ਇਹ ਭੁੱਲ ਜਾਂਦੇ ਹਾਂ, ਅਗਲਾ ਬੰਦਾ ਸਾਡੇ ਕੋਲ ਹੈਲਪ ਲਈ ਆਇਆ, ਕੀ ਪਤਾ ਸਾਡੇ ਪੀਰੋ ਮੁਰੀਦ, ਪੀਰੋ ਮੁਰਸ਼ਿਦ ਨੇ ਉਹ ਬੰਦਾ ਜਾਣ ਕੇ ਸਾਡੇ ਕੋਲ ਭੇਜਿਆ ਹੋਵੇ, ਸਾਡੀ ਪਰਖ ਕਰਨ ਲਈ ਭੇਜਿਆ ਹੋਵੇ, ਪਰ ਆਪਾਂ ਉੱਥੇ ਆਪਣਾ ਦਿਮਾਗ ਲਗਾ ਕੇ ਉਸ ਚੀਜ਼ ਨੂੰ ਨਜ਼ਰਅੰਦਾਜ਼ ਕਰ ਦਿੰਦੇ ਹਾਂ। ਸੋ ਅੰਤ ਵਿੱਚ ਇਹੀ ਕਹੂੰਗਾ, Rizq ਵਧਾਉਣ ਲਈ ਤੁਸੀਂ ਦੂਸਰਿਆਂ ਦੇ ਜਿੰਨੀ ਹੈਲਪ ਕਰ ਸਕੋ ਕਰੋ, ਦੂਸਰਿਆਂ ਦੀ ਮਦਦ ਕਰੋ, ਉਹਨਾਂ ਦੇ ਦੁੱਖ ਸੁੱਖ ਦੇ ਵਿੱਚ ਉਹਨਾਂ ਦੇ ਭਾਗੀਦਾਰ ਬਣੋ। Rizq ਦਾ ਜੁੰਮਾ ਰੱਬ 'ਤੇ ਛੱਡ ਦਿਓ, ਉਹ ਤੁਹਾਡੇ Rizq ਵਿੱਚ ਕਦੀ ਵੀ ਕਮੀ ਨਹੀਂ ਆਉਣ ਦੇਵੇਗਾ। ਸੋ ਅੱਜ ਲਈ ਇੰਨਾ ਹੀ। ਆਸ ਕਰਦੇ ਹਾਂ ਇਸ ਵੀਡੀਓ ਰਾਹੀਂ ਬਹੁਤ ਸੱਜਣ ਦੋਸਤਾਂ ਦੇ ਜਿਹੜੇ ਡਾਊਟ ਉਹ ਕਲੀਅਰ ਹੋਏ ਹੋਣੇ ਨੇ। ਜਲਦ ਹੀ ਨਵੀਂ ਵੀਡੀਓ ਲੈ ਕੇ ਤੁਹਾਡੇ ਰੂਬਰੂ ਹੋਵਾਂਗੇ। ਤਦ ਤੱਕ ਲਈ Jai Sai Ji Data Bhali Kre।